ਸਾਥੀਓ, ਤਸਵੀਰਾਂ ਤੁਹਾਨੂੰ ਮੱਲਪੁਰ ਅੜਕਾ ਤੋਂ ਦਿਖਾ ਰਹੇ ਹਾਂ, ਜਿੱਥੇ ਮੋਟਰਸਾਈਕਲ ਤੇ ਇੱਕ ਕਾਰ ਵਿਚਕਾਰ ਆਮੋ ਸਾਹਮਣੇ ਟੱਕਰ ਹੋਈ ਹੈ। ਤੁਸੀਂ ਦੇਖੋ, ਬਹੁਤ ਸਾਰੇ ਲੋਕ ਮੌਜੂਦ ਨੇ, ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੈ ਔਰ ਹਾਦਸਾ ਇੰਨਾ ਭਿਆਨਕ ਸੀ ਕਿ ਟੱਕਰ ਹੋਣ ਤੋਂ ਬਾਅਦ ਇੰਨਾ ਜ਼ਬਰਦਸਤ ਸੀ ਕਿ ਟੱਕਰ ਹੋਣ ਤੋਂ ਬਾਅਦ ਮੋਟਰਸਾਈਕਲ ਵਾਲਾ ਉੱਭੜ ਕੇ ਕਾਰ ਦੇ ਸ਼ੀਸ਼ੇ 'ਚ ਜਾ ਕੇ ਵੱਜਦਾ। ਤੁਸੀਂ ਦੇਖੋ ਕਿ ਗੱਡੀ ਵੀ ਅੱਗੇ ਕਾਫੀ ਨੁਕਸਾਨੀ ਪਈ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਹਾਦਸਾ ਕਾਫੀ ਜ਼ੋਰਦਾਰ ਹੋਇਆ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਪਿੰਡ ਮੱਲਪੁਰ ਅੜਕਾ ਵਿਖੇ ਮੌਜੂਦ ਹਾਂ। ਇਹ ਉਹ ਜਗ੍ਹਾ ਜਿੱਥੇ ਹਰ ਰੋਜ਼ ਆਏ ਦਿਨ ਕੋਈ ਨਾ ਕੋਈ ਘਟਨਾ ਹੁੰਦੀ ਰਹਿੰਦੀ ਹੈ। ਪਿੰਡ ਵਾਸੀਆਂ ਨੇ ਬੜੀ ਵਾਰ ਅਪੀਲ ਕੀਤੀ ਹੈ ਕਿ ਇੱਥੇ ਫਲਾਈਓਵਰ ਹੋਣਾ ਚਾਹੀਦਾ, ਲੇਕਿਨ ਪਹਿਲੀ ਵਾਰ ਅਸੀਂ ਦੇਖ ਰਹੇ ਹਾਂ ਕਿ ਸਰਵਿਸ ਰੋਡ ਤੇ ਇਸ ਵਾਰ ਹਾਦਸਾ ਹੋਇਆ। ਦੱਸਿਆ ਜਾ ਰਿਹਾ ਕਿ ਜਿਹੜੀ ਉਹ ਗੱਡੀ ਹੈ ਸਵਿਫਟ ਡਿਜ਼ਾਇਰ, ਉਹ ਸਰਵਿਸ ਸਾਈਡ ਤੇ ਕਾਫੀ ਸਪੀਡ ਤੇ ਆ ਰਹੀ ਸੀ ਔਰ ਮੋਟਰਸਾਈਕਲ ਵਾਲਾ ਜਿਹੜਾ ਆ ਸਪਲੈਂਡਰ ਮੋਟਰਸਾਈਕਲ ਵਾਲਾ, ਉਹ ਰੋਂਗ ਸਾਈਡ ਤੇ ਆ ਰਿਹਾ ਸੀ, ਮਤਲਬ ਆਪੋਜ਼ਿਟ ਟਰੈਕ 'ਚ ਡਾਇਰੈਕਸ਼ਨ 'ਚ ਜਾ ਰਿਹਾ ਸੀ ਔਰ ਉਹਨੇ ਸਲੋ ਪਿੰਡ ਜਾਣਾ ਸੀ। ਮੈਂ ਮੋਟਰਸਾਈਕਲ ਦਾ ਇੱਕ ਵਾਰ ਨੰਬਰ ਦੱਸ ਦਿੰਦਾ ਜੀ, ਪੀ ਬੀ ਬੱਤੀ ਵੀ ਸੈਂਤੀ ਚੁਰਾਸੀ ਮੋਟਰਸਾਈਕਲ ਦਾ ਨੰਬਰ ਹੈ, ਪੀ ਬੀ ਬੱਤੀ ਵੀ ਸੈਂਤੀ ਚੁਰਾਸੀ, ਤੇ ਜਿਹੜੀ ਕਾਰ ਹੈ ਉਹਦਾ ਨੰਬਰ ਹੈ P B zero ਅੱਠ E G zero four nine eight, P B zero eight E G zero four nine eight ਇਹ ਗੱਡੀ ਦਾ ਨੰਬਰ ਹੈ। ਔਰ ਇੱਥੇ ਜਿਹੜਾ ਹਾਦਸਾ ਹੋ ਜਾਂਦਾ, ਤੁਰੰਤ ਜਿਹੜੇ ਚਸ਼ਮਦੀਦ ਆ ਜਾਂ ਮੱਲਪੁਰ ਅੜਕਾ ਦੇ ਵਾਸੀ ਆ, ਉਹਨਾਂ ਵੱਲੋਂ ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤੀ ਜਾਂਦੀ ਹੈ, ਉਹ ਮੌਕੇ ਤੇ ਪਹੁੰਚਦੇ ਆ ਔਰ ਜਿਹੜਾ ਪੀੜਤ ਵਿਅਕ- ਪੀੜਤ ਵਿਅਕਤੀ ਹੁੰਦਾ, ਜਿਹਦੇ ਸੱਟ ਚੋਟ ਵੱਜਦੀ ਆ, ਉਹਨੂੰ ਜਿਹੜਾ ਹਸਪਤਾਲ ਵਿਖੇ ਦਾਖਲ ਕਰਵਾਇਆ ਜਾਂਦਾ। ਔਰ ਹੁਣ ਮੌਕੇ ਤੇ ਸਦਰ ਥਾਣੇ ਤੋਂ ਜਿਹੜੇ ਮੁਲਾਜ਼ਮ ਇੱਥੇ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਪੂਰੀ ਸਥਿਤੀ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਹਾਦਸਾ ਕਿਵੇਂ ਵਾਪਰਿਆ ਔਰ ਜਿਨ੍ਹਾਂ ਦੇ ਸੱਟ ਲੱਗੀ ਆ, ਜਿਹੜੇ ਪੀੜਤ ਨੇ, ਉਹਨਾਂ ਨੂੰ ਕਿੱਥੇ ਦਾਖਲ ਕਰਵਾਇਆ ਗਿਆ। ਸਰ, ਕਿਵੇਂ ਘਟਨਾ ਹੋਈ ਜੀ ਇਹ?
ਸਰ, ਮੈਂ ਡਿਊਟੀ ਅਫਸਰ ਮੌਜੂਦ ਸੀ ਥਾਣੇ 'ਚ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਮੱਲਪੁਰ ਅੱਡੇ 'ਚ accident ਹੋਇਆ, ਉਹਦੇ ਸੰਬੰਧ 'ਚ ਅਸੀਂ ਆਏ ਸੀਗੇ।
ਜੀ ਜੀ
ਇਹ ਜਿਹੜੀ ਗੱਡੀ ਆ, ਸਰਵਿਸ ਰੋਡ 'ਤੇ ਆ ਰਹੀ ਸੀ, ਥੋੜ੍ਹੀ ਤੇਜ਼ ਹੋਣੀ ਆ, ਮੋਟਰਸਾਈਕਲ ਵਾਲਾ ਇੱਧਰ ਨੂੰ ਜ- ਜਾ ਰਿਹਾ।
ਰੋਂਗ ਸਾਈਡ ਤੇ ਆ ਰਿਹਾ ਸੀ।
ਹਾਂ, ਰੋਂਗ ਕੱਟਣ ਲੱਗਾ ਸੀ, ਗੱਡੀ ਦੇ ਵਿੱਚ ਵੱਜੀ।
ਠੀਕ ਹੈ ਜੀ। ਉਹੀ ਸਰ, ਹੈਰਾਨੀ ਦੀ ਗੱਲ ਇਹ ਹੈ ਕਿ ਸਰਵਿਸ ਸਾਈਡ ਤੇ ਵੀ ਜਿਹੜਾ accident ਹੋ ਗਿਆ ਨਾ।
ਹਾਂਜੀ ਹਾਂਜੀ, ਹੈ ਤਾਂ ਗੱਡੀ ਵਾਲੇ ਦਾ ਵੀ ਚਲੋ ਆਰਾਮ ਨਾਲ ਆਉਣਾ ਚਾਹੀਦਾ ਗੱਡੀ ਵਾਲੇ ਨੂੰ, ਗੱਡੀ ਵਾਲਾ ਵੀ ਤੇਜ਼ ਹੋਣਾ ਨਾ, ਕੱਟ ਤੋਂ ਮੋਟਰਸਾਈਕਲ ਮੁੜਿਆ।
ਜੀ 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 ਅੱਛਾ ਸਰ, ਅ, ਗੱਡੀ ਵਾਲਾ ਕਿੱਥੋਂ ਤੋਂ ਕਿੱਥੋਂ ਆ ਰਿਹਾ ਸੀ?
ਹੂੰ।
ਨਵਾਂਸ਼ਹਿਰ ਤੋਂ?
ਗੱਡੀ ਵਾਲਾ ਨਵਾਂਸ਼ਹਿਰ ਤੋਂ ਆ ਰਿਹਾ ਸੀ।
ਤੇ ਮੋਟਰਸਾਈਕਲ ਵਾਲਾ ਜੀ?
ਮੋਟਰਸਾਈਕਲ ਵਾਲਾ ਇੱਧਰੋਂ ਆ ਰਿਹਾ ਸੀ ਬੰਗਿਆ ਤੋਂ, ਤੇ ਇਹਨੇ ਜਾਣਾ ਸੀ, ਇਹ ਸਲੋਅ ਜਾਣਾ ਸੀ।
ਅੱਛਾ, ਇੱਧਰ ਮੁੜਨਾ ਸੀਗਾ ਜੀ।
ਹਾਂ, ਮੁੜ ਰਿਹਾ ਸੀ ਇੱਧਰ ਨੂੰ ਤਰੀਹੇ ਸਾਈਡ ਨੂੰ।
ਠੀਕ ਹੈ ਜੀ। ਤੇ ਸਰ, ਪਤਾ ਲੱਗਿਆ ਮੋਟਰਸਾਈਕਲ ਵਾਲਾ ਕਿੱਥੇ ਦਾ ਜੀ?
ਸਲੋਅ ਦਾ ਸੀਗਾ ਉਹਨੂੰ।
ਅੱਛਾ, ਸਲੋ ਦਾ ਹੀ ਹੈ। ਤੇ ਗੱਡੀ ਵਾਲੇ ਕਿੱਥੇ ਦੀ?
ਹਾਂ, ਸਲੋਅ ਦਾ। ਗੱਡੀ ਵਾਲੇ ਹਰੀਆਬਾਦ ਦੀ ਹੈ ਗੱਡੀ, ਹਰੀਆਬਾਦ, ਹਾਂ, ਫਗਵਾੜੇ।
ਹ- ਹਰੀਆਬਾਦ, ਕਿਉਂਕਿ ਨੰਬਰ ਪੀ ਬੀ ਜ਼ੀਰੋ ਅੱਠ ਹੈ ਨਾ ਜੀ।
ਹਾਂਜੀ ਹਾਂਜੀ, ਪੀ ਬੀ ਜ਼ੀਰੋ ਅੱਠ।
ਜੀ ਜੀ। ਤੇ ਸਰ, ਮੋਟਰਸਾਈਕਲ ਵਾਲਾ ਠੀਕ ਹੈ ਜੀ ਉਹ?
ਹਾਂ, ਠੀਕ ਹੈ, ਉਹਨੂੰ ਲੈ ਗਏ ਸੀ ਹਸਪਤਾਲ ਮੌਕੇ 'ਤੇ ਉਹਦੇ ਚੱਕ ਕੇ।
ਜੀ। ਸੜਕ ਸੁਰੱਖਿਆ ਫੋਰਸ ਵਾਲੇ ਆਏ ਸੀ?
ਹਾਂ, ਆ ਗਏ ਸੀ ਮੌਕੇ 'ਤੇ ਆ ਗਏ।
ਤੇ ਕੋਈ ਸਿਰ ਤੇ ਸੱਟ ਤਾਂ ਨਹੀਂ ਜੀ ਉਹਦੇ?
ਨਹੀਂ, ਅਸੀਂ ਅਜੇ ਪਹਿਲਾਂ ਦੇਖਿਆ ਨਹੀਂ, ਹੁਣ ਸਾਨੂੰ ਇਨਫੋਰਮੇਸ਼ਨ ਆਊਗੀ।
ਅੱਛਾ, ਪਹਿਲਾਂ ਸੜਕ ਸੁਰੱਖਿਆ ਫੋਰਸ ਵਾਲੇ ਗਏ।
ਪਹਿਲਾਂ ਲੈ ਗਏ ਸੀ, ਹਾਂਜੀ।
ਕੋਈ ਗੱਡੀ ਵੀ ਨੁਕਸਾਨੀ ਗਈ ਹੈ ਜੀ।
ਹਾਂ, ਮੋਟਰਸਾਈਕਲ ਦਾ ਵੀ ਨੁਕਸਾਨ, ਬਾਕੀ ਕਾਰਵਾਈ ਦੇਖਦੇ ਹਾਂ ਹੁਣ ਜਿੱਦਾਂ ਵੀ ਕਹਿਣਗੇ।
ਜੀ ਜੀ।
ਕਰਦਾ ਜੀ ਸਰ।
ਤੇ ਫਿਰ ਕਾਰਵਾਈ ਸਰ ਕੀ ਹੋਏਗੀ ਜੀ?
ਕਰ ਬਈ ਜੋ ਫਿਰ ਬਿਆਨਾਂ ਦੇ ਹਿਸਾਬ ਨਾਲ ਜੋ ਬਿਆਨ ਲਿਖਾਉਣਗੇ।
ਠੀਕ ਹੈ ਜੀ, ਬਿਆਨਾਂ ਦੇ ਆਧਾਰ ਤੇ ਜੋ ਹੋਏਗਾ।
ਹਾਂਜੀ ਹਾਂਜੀ ਠੀਕ।
ਮੌਕੇ ਤੇ ਕੋਈ ਕਿਸੇ ਨੇ ਦੱਸਿਆ ਕਿ ਤਪ- ਅਹ ਜਿਹੜਾ ਕੋਈ ਚਸ਼ਮਦੀਦ ਹੈ, ਕਿੱਦਾਂ ਹੋਇਆ ਜੀ?
ਮੌਕੇ 'ਤੇ ਜਾਣੀ ਗੱਡੀ ਵਾਲਾ ਆ ਰਿਹਾ ਸੀ, ਇਹ ਮੋਟਰਸਾਈਕਲ ਵਾਲਾ ਕੱਟਰ ਕ੍ਰੋਸ ਕਰਨ ਲੱਗਾ ਸੀ, ਕ੍ਰੋਸਿੰਗ ਤੋਂ ਅਚਾਨਕ ਇੱਕਦਮ ਯਕਦਮ ਨਿਕਲਿਆ।
ਅੱਛਾ ਜੀ, ਚਲੋ ਚਲੋ। ਸੜਕ ਸੁਰੱਖਿਆ ਫੋਰਸ ਸਰ ਉਹਨਾਂ ਦੇ ਕਹਿਣ ਦੇ ਮੁਤਾਬਕ ਤੁਰੰਤ ਪਹੁੰਚ ਗਈ ਸੀਗੀ ਔਰ ਜਿੱਦਾਂ ਹੀ ਸਰ ਉਹਨਾਂ ਨੂੰ ਇਤਲਾਹ ਮਿਲਦੀ ਹੈ, ਕਿਉਂਕਿ ਥਾਣੇ ਮੌਜੂਦ ਸੀਗੇ ਸਰ, ਜਿੱਦੇ ਇਤਲਾਹ ਮਿਲਦੀ ਹੈ ਤਾਂ ਪੁਲਿਸ ਪ੍ਰਸ਼ਾਸਨ ਇੱਥੇ ਮੌਕੇ ਤੇ ਪਹੁੰਚ ਜਾਂਦਾ ਔਰ ਉਹਨਾਂ ਨੇ ਕਿਹਾ ਕਿ ਬਿਆਨਾਂ ਦੇ ਆਧਾਰ ਤੇ ਜਿਹੜੀ ਕਾਰਵਾਈ ਕੀਤੀ ਜਾਵੇਗੀ। ਅਸੀਂ ਉਮੀਦ ਕਰਦੇ ਜੋ ਕਿ ਜਿਹਦੇ ਸੱਟ ਲੱਗੀ ਹੈ ਮੋਟਰਸਾਈਕਲ ਸਵਾਰ ਦੇ, ਉਹ ਠੀਕ ਠਾਕ ਹੋਵੇ। ਉਹਨੂੰ ਜਿਵੇਂ ਹਸਪੀਟਲ ਲੈ ਕੇ ਗਏ ਸੜਕ ਸੁਰੱਖਿਆ ਫੋਰਸ ਵਾਲੇ, ਉਮੀਦ ਕਰਦੇ ਹਾਂ ਕਿ ਉਹ ਠੀਕ ਠਾਕ ਹੋਵੇਗਾ। ਪਰ ਨਾਲ ਦੀ ਨਾਲ ਸਵਾਲ ਇਹੀ ਹੈ ਕਿ ਸਰਵਿਸ ਸਾਈਡ ਤੇ ਗੱਡੀ ਕਾਫੀ ਸਪੀਡ 'ਚ ਹੋਵੇਗੀ ਔਰ ਜਿਹੜਾ ਵਿਅਕਤੀ ਮੋਟਰਸਾਈਕਲ ਤੇ ਆ ਰਿਹਾ ਸੀ ਉਹ ਪਿੱਛੋਂ ਵੀ ਰੋਂਗ ਸਾਈਡ ਤੇ ਆ ਰਿਹਾ ਹੋਣਾ, ਮਤਲਬ ਪਿਛਲੇ ਕੱਟ ਤੋਂ ਹੀ ਉਹਨੇ ਆਪੋਜ਼ਿਟ ਡਾਇਰੈਕਸ਼ਨ ਵਿੱਚ ਮੋਟਰਸਾਈਕਲ ਪਾ ਲਿਆ ਹੋਣਾ, ਤਾਂ ਜਾ ਕੇ ਜਿਹੜਾ ਸਰਵਿਸ ਸਾਈਡ ਤੇ ਉਹ ਉਹ ਐਂਟਰ ਕਰ ਸਕਿਆ। ਤਾਂ ਹਰ ਇੱਕ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ। accident ਕੋਈ ਜਾਣ ਕੇ ਨਹੀਂ ਕਰਦਾ, ਲੇਕਿਨ ਇੱਕ ਬੰਦਾ ਰੋਂਗ ਸਾਈਡ ਤੇ ਆ ਰਿਹਾ ਸੀ ਤੇ ਇੱਕ ਬੰਦਾ ਸਰਵਿਸ ਸਾਈਡ ਤੇ ਓਵਰ ਸਪੀਡ ਤੇ ਆ ਰਿਹਾ ਸੀ। ਇਹ ਕਾਰਨ ਜਿਹੜਾ ਹਾਲੇ ਤੱਕ ਚਸ਼ਮਦੀਦਾਂ ਨੇ ਦੱਸਿਆ ਹੈ।